ਕਿਉਂਕਿ ਗੱਲ raja waring ਸਾਹਬ ਨਾਲ ਕਰਨੀ ਹੈ ਅੱਜ। ਉਹਨਾਂ ਨੇ ਸਾਡੇ bjp ਦੇ ਵਰਕਰ ਦੇ ਘਰ ਚਾਹ ਨਾਸ਼ਤਾ ਕੀਤਾ ਹੈ। ਅਸੀਂ ਲਾਇਆ ਸੀ ਕਿ ਗੁੰਮਸ਼ੁਦਗੀ ਦਾ ਪੋਸਟਰ ਕਿ raja waring ਜੀ ਲੁਧਿਆਣੇ ਦੇ ਵਿੱਚ ਮਿਲਦੇ ਨਹੀਂ, ਪਰ ਉਹ ਜਾ ਕੇ ਰਾਤ ਸਾਡੇ ਇੱਕ ਵਰਕਰ ਦੇ ਘਰ ਚਲੇ ਜਾਂਦੇ ਆ ਤੇ ਸਾਨੂੰ ਸ਼ਾਬਾਸ਼ੀ ਹੈ ਸਾਡੇ ਕਪਿਲ ਦੇ ਉੱਪਰ ਕਿ ਉਹਨੇ raja waring ਜੀ ਨੂੰ ਚੰਗੀ ਜੀ ਆਇਆਂ ਆਖੀ, ਉਹਨਾਂ ਦੀ ਆਓ ਭਗਤ ਕੀਤੀ, ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਉਹਨਾਂ ਦੇ ਨਾਲ ਗਈ ਸਾਰੀ congress ਲੀਡਰਸ਼ਿਪ ਨੂੰ ਚਾਹ ਪਾਣੀ ਪਿਲਾਇਆ। ਸੋ ਚੰਗਾ ਲੱਗਿਆ ਕਿ bjp worker ਦੇ ਘਰ ਦੇ ਵਿੱਚ ਜੇ ਕੋਈ ਜਾਂਦਾ ਹੈ ਤਾਂ bjp worker, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਤਾਂ ਕਪਿਲ ਕਟਿਆਲ ਵਰਗੇ ਸਾਡੇ ਨੌਜਵਾਨ ਆਗੂ ਉਹਨਾਂ ਨੂੰ ਚੰਗੀ ਤਰ੍ਹਾਂ ਜੀ ਆਇਆਂ ਆਖਦੇ ਆ, ਚਾਹ ਪਿਲਾਉਂਦੇ ਨੇ। ਪਰ ਜੇ raja waring ਜੀ ਸਾਡਾ ਭਰਾ ਹੈ, ਜੇ ਉਹ ਕਿਤੇ ਆਸ਼ੂ ਜੀ ਦੇ ਘਰੇ ਚਲਿਆ ਜਾਂਦਾ ਹੈ ਤਾਂ ਆਸ਼ੂ ਜੀ ਤਾਂ ਘਰੇ ਬੈਠੇ ਨੂੰ ਪਾਣੀ ਤੱਕ ਵੀ ਨਹੀਂ ਪੁੱਛਦੇ, ਚਾਹ ਤਾਂ ਦੂਰ ਦੀ ਦੂਰ ਦੀ ਗੱਲ ਹੈ। ਸੋ ਬੇਨਤੀ ਹੈ ਰਾਜਾ ਜੀ, ਸਾਡੇ ਵਰਕਰਾਂ ਤੋਂ ਸਿੱਖੋ ਕਿ ਆਓ ਭਗਤ ਕਿਵੇਂ ਕੀਤੀ ਜਾਂਦੀ ਹੈ। ਬਾਕੀ ਲੁਧਿਆਣੇ ਦੇ ਮੁੱਦਿਆਂ ਦੇ ਉੱਪਰ ਕਿਤੇ ਵੀ ਚਰਚਾ ਕਰਨੀ ਹੈ, ਤੁਸੀਂ ਗਾਇਬ ਹੋ ਲੁਧਿਆਣੇ ਦੇ ਮੁੱਦਿਆਂ ਦੇ ਚਰਚਾ ਦੇ ਉੱਪਰ, ਤੁਸੀਂ ਲੱਭਦੇ ਨਹੀਂ ਹੈਗੇ। ਮੈਂ ਇਨਵਾਈਟ ਕਰਦਾ ਤੁਹਾਨੂੰ, ਮੇਰੇ ਘਰੇ ਆਓ ਕਿਸੇ ਦਿਨ, ਤੁਹਾਨੂੰ ਦੱਸਾਂਗੇ ਕਿ ਲੁਧਿਆਣੇ ਦੇ ਐਮਪੀ ਹੋਣ ਦੇ ਨਾਤੇ ਤੁਹਾਡੇ ਕੀ ਫਰਜ਼ ਨੇ। ਕੱਲ ਪੀਏਯੂ ਵਾਲਾ ਮਸਲਾ ਹੋਇਆ, ਤੁਸੀਂ ਲੱਭੇ ਨਹੀਂ। ਉੱਥੇ ਟੀਚਰਸ ਚੱਕ ਲਏ ਗਏ, ਉੱਥੇ EMPLOYEE union ਦੇ ਲੋਕ ਚੱਕ ਲਏ ਗਏ, ਤੁਹਾਡੀ ਇੱਕ ਵੀ ਸਟੇਟਮੈਂਟ ਨਹੀਂ ਆਈ ਕਿ ਪੀਏਯੂ ਲੁਧਿਆਣੇ ਦਾ ਹਿੱਸਾ ਨਹੀਂ ਹੈਗੀ, ਕਿ ਪੀਯੂ ਪੀਏਯੂ ਵਾਲਿਆਂ ਨੇ ਅਹ, ਕੀ ਕਹਿੰਦੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਹੈਗੀਆਂ। ਇਹ ਲੁਧਿਆਣੇ ਦੇ ਮੁੱਦੇ ਨੇ, ਹੋਰ ਬਹੁਤ ਸਾਰੇ ਮੁੱਦੇ ਨੇ। ਬੁੱਢੇ ਨਾਲੇ ਦਾ ਮਸਲਾ ਹੈ, ਮੈਨੂੰ ਨਹੀਂ ਦਿਖਿਆ ਕਿ ਕਿਦਨ raja waring ਆਪਦਾ ਪਜਾਮਾ ਜਾਂ ਪੈਂਟ ਚਾੜੀ ਬੁੱਢੇ ਨਾਲੇ ਦੇ ਵਿੱਚ ਫਿਰਦਾ ਹੋਵੇ ਤੇ ਉਹਦੀ ਸਫਾਈ ਦੇ ਲਈ ਕਦੀ ਸੋਚਦਾ ਹੋਵੇ। ਇਸ ਕਰਕੇ ਤੁਸੀਂ ਗੁੰਮਸ਼ੁਦਾ ਹੋ। ਸੋ ਜੇ ਕਿਸੇ ਦਿਨ ਚਾਹ ਪਾਣੀ ਪੀਣਾ ਹੋਵੇ ਤੇ ਮੁੱਦਿਆਂ ਤੇ ਡਿਸਕਸ਼ਨ ਕਰਨੀ ਹੋਵੇ, ਰਾਜਾ ਜੀ ਮੇਰੇ ਘਰ ਦੇ ਦਰਵਾਜ਼ੇ ਖੁੱਲੇ। ਅਗਰ ਮੇਰੇ ਘਰ ਨਾ ਆਉਣਾ ਹੋਏ, ਡਾਬਰ ਸਾਹਿਬ ਨਾਲ ਸੀਗੇ, ਮੇਰੇ ਸਾਹਮਣੇ ਗੁਆਂਢੀ ਹੈ ਨੇ, ਉਹਨਾਂ ਦੇ ਘਰ ਆ ਜਾਓ, ਮੈਂ ਉੱਥੇ ਆ ਜਾਊਂਗਾ ਡਿਸਕਸ ਕਰਨ ਦੇ ਲਈ। ਪਰ ਸਾਡੇ ਵਰਕਰ ਬੜੇ ਹੀ ਚੰਗੇ ਨੇ, ਤੁਹਾਨੂੰ ਚਾਹ ਪਾਣੀ ਪਿਲਾਇਆ, ਪਰ ਤੁਹਾਡੇ ਆਗੂ ਤੁਹਾਨੂੰ ਚਾਹ ਵੀ ਨਹੀਂ ਪੁੱਛਦੇ। ਤੇ ਤੁਸੀਂ ਗੱਲ ਕਰਦੇ ਸੀ ਲਾਪਤਾ ਦੀ। ਬਸ ਇੰਨਾ ਕੁ ਦੱਸਣ ਦੇ ਲਈ ਅੱਜ ਮੈਂ ਲਾਈਵ ਹੋਇਆ ਸੀ। ਮੇਰੀ ਆਦਤ ਨਹੀਂ ਹੈਗੀ ਲਾਈਵ ਹੋਣ ਦੀ, ਪਰ ਆਪਦੇ ਵਰਕਰਾਂ ਦਾ ਮੋਰਾਲ ਡਾਊਨ ਨਾ ਹੋਵੇ ਕਿ raja waring ਉਹਨਾਂ ਦੇ ਘਰੇ ਚਲਿਆ ਗਿਆ, ਬਹੁਤ ਵੱਡਾ ਟੋਪ ਚੱਲ ਗਈ। raja waring ਨੂੰ ਦੱਸਣਾ ਸੀ ਕਿ raja waring ਦੀ ਬੁੱਕਤ ਉਹਦੀ ਪਾਰਟੀ ਦੇ ਵਿੱਚ ਹੀ ਕਿੰਨੀ ਹੈ ਤੇ ਉਹਦੇ ਆਗੂ ਉਹਨੂੰ ਲੁਧਿਆਣੇ ਦੇ ਵਿੱਚ ਕਿੰਨੀ ਕੁ ਮਾਨਤਾ ਦਿੰਦੇ ਆ, ਇਹਦੇ ਲਈ ਸੀਗਾ। ਬਸ ਇਹੀ ਰਾਜੇ ਵੜਿੰਗ ਨੂੰ ਜਵਾਬ ਸੀ। ਧੰਨਵਾਦ।